ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਇਸ ਪਿੰਡ ਤੋਂ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਭਿੱਖੀਵਿੰਡ ਤੋਂ ਕੋਈ ਅੱਠ ਸੱਤ ਕਿਲੋਮੀਟਰ ਦੀ ਦੂਰੀ ਹੈ, ਜਿੱਦਾਂ ਕਿ ਸਾਰੇ ਵੀਰ ਜਾਣਦੇ ਆ। ਸੁਰਸਿੰਘ ਆਪਣੀ ਵਿਜ਼ਿਟ ਹੁੰਦੀ ਹੈ ਦੋਸਤੋ, ਤੇ ਡੇਲੀ ਰੂਟੀਨ ਦੇ ਵਿੱਚ ਪਸ਼ੂ ਵੀਰ ਸੰਦੀਪ ਸਿੰਘ ਦੇ ਕੋਲੇ ਆਉਂਦੇ ਆ। ਭੁੱਲਰ ਡੇਅਰੀ ਫਾਰਮ ਤੇ ਦੋਸਤੋ ਪਹੁੰਚੇ ਆ। ਹਰ ਵਾਰ ਦੀ ਤਰ੍ਹਾਂ ਅੱਜ ਵੀ ਤੁਹਾਨੂੰ ਪਸ਼ੂ ਜਿਹੜੇ ਆ ਘੱਟੋ ਘੱਟ ਵੀ ਚਾਰ ਪੰਜ ਨਗ ਦਿਖਾ ਦਾਂਗੇ। ਜ਼ਿਆਦਾਤਰ ਅੱਜ ਵਹਿੜਾਂ ਹੋਣਗੀਆਂ ਦੋਸਤੋ, ਜਿੱਦਾਂ ਕਿ ਕਾਫੀ ਵੀਰ ਵਿਕਰੀ ਦੀ ਗੱਲ ਕਰ ਲਈਏ ਤੇ ਵਿਕਰੀ ਵਿੱਚ ਦੋਸਤੋ ਵਹਿੜਾਂ ਬਹੁਤ ਵੀਰ ਖਰੀਦਦੇ ਪਏ ਆ, ਠੀਕ ਆ। ਤੇ ਵਹਿੜਾਂ ਨੇ ਸਾਰੀਆਂ ਕ੍ਰੋਸਿੰਗ ਦੇ ਵਿੱਚ ਆ, ਐਚ ਐਫ ਪਿਓਰ ਵੀ ਤੁਹਾਨੂੰ ਦਿਖਾਵਾਂਗੇ। ਸੋ ਕੱਲੀ ਕੱਲੀ ਵਹਿੜ ਦੀ ਡਿਟੇਲ ਜਿਹੜੀ ਆ ਦੋਸਤੋ ਆਪਾਂ ਵੀਰ ਸੰਦੀਪ ਦੇ ਨਾਲ ਗੱਲਬਾਤ ਕਰ ਲਾਂਗੇ, ਪੂਰੀ ਇਨਫੋਰਮੇਸ਼ਨ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ, ਠੀਕ ਹੈ ਜੀ। ਨਗ ਘੱਟੋ ਘੱਟ ਜੇਕਰ ਗੱਲ ਕਰ ਲਈਏ ਤਾਂ ਤੁਸੀਂ ਵੇਖ ਸਕਦੇ ਜੇ ਵੀ ਛੇ ਨਗ ਨੇ, ਇੱਕ ਮੱਝ ਲਾਸਟ ਦੇ ਵਿੱਚ ਤੁਹਾਨੂੰ ਦਿਖਾ ਦਾਂਗੇ। ਸੋ ਪੂਰੀ ਡਿਟੇਲ ਪੂਰੀ ਗੱਲਬਾਤ ਕਰਾਂਗੇ ਦੋਸਤੋ, ਤੇ ਵੀਡੀਓ ਦੇ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ, ਠੀਕ ਹੈ ਜੀ, ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਆ ਤੁਹਾਨੂੰ ਸਮਝ ਵਿੱਚ ਆ ਸਕੇ। ਤੇ ਮੌਸਮ ਵੀ ਅੱਜ ਜਿੱਦਾਂ ਕਿ ਦੋਸਤੋ ਮਾਝਾ ਬੈਲਟ ਆਪਾਂ ਆਏ ਆ ਤੇ ਮਾਝੇ ਦੇ ਵਿੱਚ ਕਾਫੀ ਵੱਡੀ ਬਾਰਿਸ਼ ਹੋ ਰਹੀ ਆ, ਸੋ ਉਹ ਵੀ ਤੁਹਾਨੂੰ ਨਾਲ ਦੀ ਨਾਲ ਦਿਖਾ ਦਿੰਦੇ ਆ, ਠੀਕ ਹੈ ਜੀ। ਆ ਲਓ ਜੀ, ਆਜੋ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸੰਦੀਪ ਸਿੰਘ, ਕੀ ਹਾਲ ਨੇ ਵੀਰ?
ਬਹੁਤ ਵਧੀਆ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਮਹਾਰਾਜ, ਹੋਰ ਸੁਣਾਓ?
ਬਹੁਤ ਵਧੀਆ ਸੰਧੂ ਸਾਹਿਬ, ਠੀਕ ਠਾਕ ਪਰਿਵਾਰ ਮਹਾਰਾਜ ਜੀ?
ਬਹੁਤ ਵਧੀਆ, ਬਹੁਤ ਵਧੀਆ। ਮੈਂ ਨਾ ਪਵਾਈ ਜਾਂਦੇ ਮੀਂਹ ਮੂੰਹ ਅੱਜ ਫਿਰ,
ਤੁਹਾਡੀ ਕਿਰਪਾ ਨਾਲ ਪਈ ਜਾਂਦਾ ਜੀ ਸੰਧੂ ਸਾਹਿਬ। ਚਲੋ ਚਾਹੀਦਾ ਤਾਂ ਨਹੀਂਗਾ ਉਤਨਾ ਚੱਕਰ ਇਹ ਆ ਵੀ ਬਾਕੀ ਮਾਲਕ ਗੜੀ ਜ਼ੋਰ ਨਹੀਂਗਾ ਕੋਈ ਜੀ।
ਮੈਂ ਨਾ ਕਿਰਪਾ ਹੀ ਨਹੀਂ, ਕੋਈ ਜ਼ੋਰ ਨਹੀਂ ਜੀ। ਚਲੋ ਜੋ ਕਰਦਾ ਆਪਾਂ ਕਹਿ ਦਿੰਦੇ ਨਾ ਵੀ ਚੰਗਾ ਹੀ ਆ।
ਹਾਂਜੀ ਹਾਂਜੀ, ਪਰਮਾਤਮਾ ਚੰਗਾ ਹੀ ਕਰਦਾ। ਹਾਂਜੀ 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 ਸੰਧੂ ਸਾਹਿਬ ਜੀ।
ਕਦੇ ਗਰਮੀ ਹੁੰਦੀ ਹੈ ਤੇ ਉਦੋਂ ਆਖੀਦਾ ਮੀਂਹ ਆ ਜੇ, ਤੇ ਚਲੋ ਸੁੱਖ ਨਾਲ ਵਧੀਆ ਚੰਗਾ ਠੰਡਾ ਟਾਈਮ ਠੰਡਾ ਹੋ ਗਿਆ ਜਾਨਵਰਾਂ ਵਾਸਤੇ ਵੀ ਤੇ ਬੰਦੇ ਇਨਸਾਨਾਂ ਵਾਸਤੇ।
ਹਾਂਜੀ ਹਾਂਜੀ, ਮੌਸਮ ਵਧੀਆ ਹੋ ਗਿਆ ਜੀ ਹੁਣ।
ਤੇ ਸੰਦੀਪ ਵੀਰੇ, ਅੱਜ ਪਸ਼ੂ ਕਿੰਨੇ ਦਿਖਾ ਦੇਣੇ ਆ?
ਸੰਧੂ ਸਾਹਿਬ ਆਪਣੇ ਕੋਲ ਇਸ ਟਾਈਮ ਪੰਜ ਵਹਿੜਾਂ ਵਾ, ਜਿਨ੍ਹਾਂ ਦੇ ਵਿੱਚ ਕੋਈ ਦੋ ਵਹਿੜਾਂ ਸੂਈਆਂ ਵਾ, ਤਿੰਨ ਵਹਿੜਾਂ ਆਪਣੇ ਕੋਲ ਗੱਭਣਾਂ ਬਿਲਕੁਲ ਤਿਆਰੀ 'ਚ ਹੀ ਆ। ਕੋਈ ਪੰਜ ਪੰਜ ਸੱਤ ਸੱਤ ਦਿਨ ਹੀ ਲੈਂਦੀਆਂ, ਜਿਹਦੇ ਵਿੱਚ ਚੌਵੀ ਤੋਂ ਪੱਚੀ ਕਿਲੋ ਦੀਆਂ ਪਲੱਸ ਤੋਂ ਹੀ ਚੱਲਣ ਵਾਲੀਆਂ ਵਹਿੜਾਂ ਹੈਗੀਆਂ ਆਪਣੇ ਕੋਲ, ਚੌਵੀ ਪੱਚੀ ਕਿਲੋ ਵਾਲੀਆਂ ਵਹਿੜਾਂ।
ਠੀਕ ਹੈ ਜੀ। ਅੱਛਾ ਜੀ, ਚੰਗੀ ਮਿਲਕ ਵਾਲੀ ਹੈ।
ਹਾਂਜੀ,
ਤੇ ਸੂਈਆਂ ਵਹਿੜਾਂ ਜਿਹੜੀਆਂ ਆਪਾਂ ਸਾਹਮਣੇ ਪੇਸ਼ ਕਰਨੀਆਂ ਅੱਜ ਕਿੰਨੇ ਨਗ ਨੇ?
ਸੂਏ ਸੰਧੂ ਸਾਹਿਬ ਦੋ ਨਗ ਹੀ ਆ, ਦੋ ਵਹਿੜਾਂ ਸੂਈਆਂ, ਇੱਕ ਮੈਂਹ ਸੂਈ ਹੈ ਜੀ।
ਦੋ ਨਗ ਨੇ। ਅੱਛਾ ਜੀ,
ਤਿੰਨ ਨਗ ਫਿਲਹਾਲ ਸੂਏ ਆ ਜਿਹੜੀਆਂ, ਬਾਕੀ ਤਿੰਨ ਵਹਿੜਾਂ ਗੱਭਣਾਂ ਜੀ।
ਲਓ ਜੀ।
ਹਾਂਜੀ ਹਾਂਜੀ, ਇੱਕ ਮੱਝ ਹੈਗੀ ਸੰਧੂ ਸਾਹਿਬ, ਬਿਲਕੁਲ ਥੋੜੇ ਜਿਹੇ ਭਾਅ ਦੀ ਆ, ਉਹ ਵੀ ਦਿਖਾ ਦਾਂਗੇ।
ਤੇ ਮੱਝ ਵੀ ਇੱਕ ਹੈਗੀ ਨਾ? ਚਲੋ ਠੀਕ ਹੈ ਵੀਰੇ, ਆਓ ਕਰਦੇ ਹਾਂ ਗੱਲਾਂ ਬਾਤਾਂ ਨਾਲ ਦੀ ਨਾਲ ਸ਼ੁਰੂ ਕਰਦੇ ਹਾਂ ਡਿਟੇਲ।
ਹਾਂਜੀ
ਸੰਦੀਪ ਭਾਈ, ਪਹਿਲੇ ਨੰਬਰ ਤੇ ਡੱਬੀ ਵਹਿੜ ਆ ਗਈ ਆਪਣੇ ਕੋਲ ਆ,
ਹਾਂਜੀ ਸੰਧੂ ਸਾਹਿਬ, ਦੂਜਾ ਸੂਆ ਇਹਦਾ, ਜਿਹੜੇ ਬੰਦਿਆਂ ਤੋਂ ਲਈ ਆ ਵੀਹ ਤੋਂ ਪਲਾਸਾਂ ਤੇ ਚੱਲੀ ਆ ਜੀ, ਪਹਿਲੇ ਸੂਏ ਗਾੜੀ ਕਰਮ ਜੀ ਆਪੋ ਆਪਣੇ।
ਆ ਵੀਹ ਤੋਂ ਬਾਹਰ ਚੱਲਦੀ ਰਹੀ ਆ ਪਹਿਲਾਂ ਨਾ, ਹੁਣ
ਹਾਂਜੀ, ਪਹਿਲੇ ਸੂਏ। ਹਾਂਜੀ ਯਾਰ ਕਿ ਦੂਜਾ ਸੂਆ ਬਿਲਕੁਲ ਬੂਥੀ ਵੇਖੋ ਨਿੱਕੀ ਜਿਹੀ ਲੱਗੀ ਵੱਛੀ ਨੂੰ।
ਲਓ ਜੀ, ਤੇ ਕ੍ਰੋਸ ਆ ਗਈ ਹੈ ਨਾ ਜੀ, ਐਚ ਐਫ ਸਾਹੀਵਾਲ ਕ੍ਰੋਸ।
ਹਾਂਜੀ, ਕ੍ਰੋਸ ਹੈ, ਐਚ ਐਫ ਸਾਹੀਵਾਲ ਦਾ ਕ੍ਰੋਸ ਹੈ ਜੀ।
ਹੂੰ ਲਓ ਜੀ, ਫੇਸ ਕੁਆਲਿਟੀ ਵੇਖੋ ਦੋਸਤੋ, ਦੂਜਾ ਸੂਆ ਸੈਕਿੰਡ ਟਾਈਮਰ ਆ, ਠੀਕ ਹੈ ਜੀ।
ਹਾਂਜੀ
ਦਿਨ ਤਕਰੀਬਨ ਵੀਰ ਤੋਂ ਪੁੱਛ ਲੈਂਦੇ ਹਾਂ, ਉਸ ਤੋਂ ਪਹਿਲਾਂ ਇੱਕ ਵਾਰੀ ਤੁਹਾਨੂੰ ਪੂਰੀ ਬਾਡੀ ਬਣਤਰ, ਲੇਵਾ, ਹਵਾਨਾ ਵੇਖ ਕੇ ਚੈੱਕ ਕਰੋ ਜੀ, ਠੀਕ ਹੈ ਜੀ। ਥਣ ਥੂਣ ਬਿਲਕੁਲ ਜਿਵੇਂ ਸਾਹੀਵਾਲ ਦਾ ਨਾਰਮਲੀ ਆਪਾਂ ਦੋਸਤੋ ਚਾਹੇ ਕ੍ਰੋਸ ਵੀ ਪੈ ਜਾਂਦਾ ਚਾਹੇ ਪਿਓਰ ਦੀ ਗੱਲ ਕਰ ਲਈਏ, ਮੋਟਾ ਗੋਲ ਥਣ ਤੇ ਚਾਰੇ ਥਣਾਂ ਦੀ ਸਪੇਸ ਵਿੱਥੀ ਤੁਸੀਂ ਵੇਖ ਸਕਦੇ ਜੇ ਸੋਹਣੀ ਆ, ਠੀਕ ਆ। ਤੇ ਬੇਨ ਬੂਨ ਵੀ ਤਕਰੀਬਨ ਬਹੁਤ ਸੋਹਣੀ ਆ, ਮੋਟੀ ਰੱਸੇ ਵਾਂਗੂ ਜਿਹੜੀ ਵਾਲ ਖਾਂਦੀ ਹੋਵੇ। ਸੰਦੀਪ ਭਾਈ, ਦਿਨ ਕਿੰਨੇ ਕੁ ਲੈਂਦੀ ਹੈ?
ਸੰਧੂ ਸਾਹਿਬ, ਅਜੇ ਹਫਤਾ ਇਹਨੇ ਵੱਛੀ ਨੇ ਲਏ ਨਾ, ਕੋਈ ਪੰਜ ਸੱਤ ਦਿਨ, ਪੰਜ ਲੈ ਜੇ ਸੱਤ ਲੈ ਜੇ, ਯਾਨੀ ਕਿ ਇੱਥੇ ਇਹਦੇ ਖੜਨ ਦੇ ਉਮੀਦ ਹੈਗਾ।
ਅੱਛਾ ਜੀ।
ਜੇ ਕੋਈ ਪੂੜੇ ਪੜੇ ਨਹੀਂ ਨਵਾਏ ਵੱਛੀ ਨੇ, ਅਜੇ ਇੰਨੇ ਦਿਨ ਲੈ ਜਾਣੇ ਆ।
ਹੂੰ ਪੰਜ ਸੱਤ ਦਿਨ।
ਅਜੇ ਆਉਣੇ ਬਿਲਕੁਲ ਸ਼ਹਿਦ ਆ, ਬਾਕੀ ਤਪਾਈ ਤਪੂਈ ਬਹੁਤ ਜ਼ਿਆਦਾ ਚੰਗੀ ਆ।
ਹੂੰ ਹੂੰ ਠੀਕ ਆ ਜੀ।
ਚਲੋ ਗਾੜੀ ਪਰਮਾਤਮਾ ਦੇ ਵੱਸ ਜੀ।
ਪੰਜ ਬਿਲਕੁਲ ਜੀ, ਪੰਜ ਤੋਂ ਸੱਤ ਦਿਨ ਹਜੇ ਦੋਸਤੋ ਸਮਾਂ ਲੈ ਜੂਗੀ, ਠੀਕ ਆ।
ਭਰਿਆ ਭਾਂਡਾ, ਗਾੜੀ ਵੇਖੋ ਕੀ ਨਿਕਲਦਾ ਕੀ ਨਹੀਂ ਜੀ। ਹਾਂਜੀ,
ਬਾਕੀ ਥਣ ਚੱਡਾ ਤੁਸੀਂ ਵੇਖੋ, ਹਵਾਨਾ ਵੇਖੋ, ਕਾਫੀ ਸੋਹਣਾ ਦੋਸਤੋ, ਠੀਕ ਆ।
ਥਣ ਚੱਡੇ ਦੇ ਹਿਸਾਬ ਨਾਲ ਸੰਧੂ ਸਾਹਿਬ ਵੀਹ ਤੋਂ ਪਲੱਸ ਚੱਲਣੀ ਚਾਹੀਦੀ ਹੈ ਜੀ ਵੱਛੀ।
ਤੇ ਚੰਗੀ ਵਹਿੜ ਆ ਦੋਸਤੋ, ਠੀਕ ਆਪਾਂ ਕਹਿ ਦਿੰਦੇ ਵੀ ਮਗਰੇ ਪਾਈ ਫਿਰਦੀ ਆ, ਠੀਕ ਆ ਜੀ, ਪੰਡਾਂ ਬੰਨੀ ਫਿਰਦੀ ਆ। ਤੇ ਸੰਦੀਪ ਬਾਈ, ਤਿੱਪਣ ਤੁੱਪਣ ਕਿਵੇਂ ਤਪਾਈ ਹੈ ਜੀ?
ਬਿਲਕੁਲ ਓਕੇ ਸੰਧੂ ਸਾਹਿਬ, ਬਿਲਕੁਲ ਤਿੱਪਣਾ ਐਨ ਚੌਵਾਂ ਥਣਾਂ ਦੇ ਇੱਕੋ ਜਿਹਾ ਭਰਾ ਵਾ ਜੀ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਇੱਕੋ ਜਿਹੇ ਧਾਰਾਂ ਚੌਵਾਂ ਥਣਾਂ 'ਚ ਆਉਂਦੀਆਂ।
ਹਾਂ
ਤਿੱਪ ਕੇ ਲਈ ਆਪਾਂ, ਤਿੱਪ ਕੇ ਜਿੱਦਾਂ ਮਰਜ਼ੀ ਕੋਈ ਤਸੱਲੀ ਕਰਕੇ ਆਪਣੇ ਘਰੋਂ ਲੈ ਜੇ, ਕਿਉਂਕਿ ਸੰਧੂ ਸਾਹਿਬ ਗਾਂ ਦੀ ਸਹੁੰ ਨਹੀਂ ਦਿੱਤੀ ਜਾਂਦੀ, ਆਪਾਂ ਤਾਂ ਕਰਕੇ ਨਾ ਤਸੱਲੀ ਕਰਕੇ ਅਗਲਾ ਆਪਦੀ ਖੜੇ, ਘੜੀ ਦਾ ਵੀ ਪਤਾ ਨਹੀਂ, ਨਾ ਬੰਦੇ ਦੇ ਯਕੀਨ ਆ ਕੋਈ ਤੇ ਨਾ ਹੀ ਪਸ਼ੂ ਦਾ ਪਤਾ ਜੀ ਘੜੀ ਦਾ।
ਠੀਕ ਹੈ ਜੀ। ਆ ਕੋਈ ਵੀਰ ਆਵੇ ਆਪਦੀ ਤਸੱਲੀ ਕਰੇ। ਹੂੰ ਨਾ ਜੀ ਨਾ, ਉਹ ਤਾਂ ਗੱਲਾਂ ਬਿਲਕੁਲ ਸੱਚੀਆਂ ਜੀ।
ਹਾਂਜੀ, ਜੇ ਕਿਸੇ ਨੇ ਆਨਲਾਈਨ ਵੀ ਸੰਧੂ ਸਾਹਿਬ ਮੰਗਾਉਣੀ ਆ, ਆਪਣੇ ਆਪਦੇ ਘਰ ਜਦੋਂ ਉਹਦੇ ਵੀਟ ਹੁੰਦੀ ਆ, ਤਾਰ ਕੇ ਗਾਈ ਚੈੱਕ ਕਰ ਲੈ, ਚੌਵਾਂ ਥਣਾਂ 'ਚ ਪਾਸ ਹੋਵੇ ਠੀਕ ਆ, ਜੇ ਨਾ ਪਾਸ ਹੋਵੇ ਸਾਡੀ ਗੱਡੀ ਤੇ ਲੱਦ ਕੇ ਵਾਪਸ ਭੇਜ ਸਕਦਾ ਜੀ।
ਤੇ ਖੋਲ ਕੇ
ਸਾਡੇ ਉੱਥੋਂ ਤੱਕ ਉਹਦੇ ਘਰ ਤੱਕ ਗਾਰੰਟੀ ਹੋਊਗੀ, ਗਾਂ ਦੀ ਸਾਡੀ ਕੋਈ ਗਾਰੰਟੀ ਨਹੀਂ ਜੀ ਲੰਮੇ ਸਮੇਂ ਦੀ।
ਬਿਲਕੁਲ ਜੀ, ਲਓ ਜੀ ਬਿਲਕੁਲ। ਜਿੱਦਾਂ ਕਿ ਦੋਸਤੋ ਪਹਿਲਾਂ ਵੀ ਆਪਾਂ ਬਹੁਤ ਗੱਲਾਂ ਬਾਤਾਂ ਕਰਦੇ ਰਹੀਦਾ ਨਾਲ ਦੀ ਨਾਲ ਵੀ ਪਸ਼ੂ ਐਨੀਮਲ ਦੀ ਗੱਲ ਕਰ ਲਈਏ, ਠੀਕ ਹੈ ਜੀ, ਬਾਅਦ ਵਿੱਚ ਬੰਦਿਆਂ 'ਚ ਵਿਗਾੜ ਪੈਂਦਾ, ਠੀਕ ਹੈ ਜੀ, ਕਿਸੇ ਪਾਸੇ ਵੀ।
ਹਾਂਜੀ ਹਾਂਜੀ,
ਸੋ ਉਸ ਤੋਂ ਪਹਿਲਾਂ ਆਪਦਾ ਪਸ਼ੂ ਕੋਈ ਵੀ ਵੀਰ ਆਪਦਾ ਹੱਕ ਸਮਝ ਕੇ ਜਿਹਦੀ ਪੇਮੈਂਟ ਤੁਸੀਂ ਕਰ ਰਹੇ ਹੋ, ਆਪਦਾ ਪਸ਼ੂ ਨਰਕ ਪਰਖ ਤਸੱਲੀ ਆ, ਉਹ ਪਹਿਲਾਂ ਕਰ ਲਿਆ ਕਰੋ ਖਰੀਦਣ ਤੋਂ, ਉਹ ਤੁਹਾਡਾ ਹੱਕ ਬਣਦਾ, ਕਿਉਂਕਿ ਪਸ਼ੂ ਤੁਹਾਡੇ ਘਰੇ ਜਾਣਾ, ਠੀਕ ਆ। ਇਸ ਕਰਕੇ ਪੈਸੇ ਖਰਚ ਕਰਨੇ ਆ, ਪੈਸਾ ਬਹੁਤ ਔਖਾ ਬਣਦਾ। ਆਪਾਂ ਹਰ ਵੀਡੀਓ ਦੇ ਵਿੱਚ ਵੀ ਕਹਿੰਦੇ ਆ ਤਸੱਲੀ ਨੂੰ ਜਿਹੜੀ ਪਹਿਲ ਦੇ ਦਿਆ ਕਰੋ, ਨਰਕ ਪਰਖ ਜ਼ਰੂਰੀ ਕਰਿਆ ਕਰੋ ਪਹਿਲਾਂ, ਠੀਕ ਹੈ ਜੀ, ਪਹਿਲ ਦੇ ਆਧਾਰ ਤੇ। ਬਾਕੀ ਪਸ਼ੂ ਤਾਂ ਇਸੇ ਤਰ੍ਹਾਂ ਦੋਸਤੋ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ, ਵਿਖਾਈ ਦੇ ਆ ਤੁਹਾਨੂੰ, ਆਪਦਾ ਹੱਕ ਸਮਝ ਕੇ ਇਕੱਲੇ ਇਕੱਲੇ ਪਸ਼ੂ ਜਿਹੜਾ ਵੀ ਖਰੀਦਦਾਰ ਖਰੀਦਣ ਆ ਰਿਹਾ, ਤਸੱਲੀ ਆਪਦੀ ਪਹਿਲ ਦੇ ਆਧਾਰ ਤੇ। ਬਾਕੀ ਵਹਿੜ ਚੰਗੀ ਆ, ਖਾਸੀਅਤ ਗਿਣਾਉਣ ਲੱਗੀ ਤਾਂ ਦੋਸਤੋ ਜਿਹੜੇ ਸ਼ਬਦ ਥੋੜੇ ਪੈ ਜਾਣਗੇ ਵੀ ਬਹੁਤ ਸੋਹਣੀ ਆ, ਨਿੱਗਰ ਆ, ਵਜਨੋਂ ਲੋਡ ਪੂਰਾ ਤੇ ਹਾਈਟ ਵੀ ਸੋਹਣੀ ਆ, ਠੀਕ ਆ। ਵੱਡੀਆਂ ਵਹਿੜਾਂ ਦੇ ਵਿੱਚ ਵੀ ਹਾਈਟ ਤੁਸੀਂ ਮੰਨ ਸਕਦੇ ਜੇ, ਮੀਡੀਅਮ ਵੀ ਤੁਸੀਂ ਅਕਾਊਂਟ ਕਰ ਸਕਦੇ ਜੇ, ਠੀਕ ਆ ਜੀ। ਤੇ ਥਣ ਥੁਣ ਪ੍ਰੋਪਰ ਸੋਹਣਾ ਤੇ ਨੀਰਾ ਨੀਰਾ ਤਿੱਪਣ ਬਿਲਕੁਲ ਇੱਕ ਸਾਰ ਜਿਹੜਾ ਦੋਸਤੋ ਵੀਰਾਂ ਦਾ ਵੀ ਸ਼ਹਿ ਦੇਗਾ।
ਪਲੀ ਜੁੜੀ ਚੰਗੀ ਹੈ ਜੀ।
ਸੰਦੀਪ, ਹਾਂ ਨਾ ਵੀਰ, ਕੀ ਮੁੱਲ ਕੀ ਡਿਮਾਂਡ ਕੀ ਇਹਦੀ?
ਸੰਧੂ ਸਾਹਿਬ ਮੁੱਲ ਕਰਾਉਣ ਨੂੰ ਭਾਵੇਂ ਪਝੱਤਰ ਕਰਾ ਲਓ, ਜਿੱਦਾਂ ਬਾਹਰ ਲੋਕ ਮੰਗੀ ਜਾਂਦੇ ਆ, ਆਪਾਂ ਪੈਂਹਠ ਹਜ਼ਾਰ ਮੁੱਲ ਕਰਾਂਗੇ, ਉਹਦੇ ਵਿੱਚੋਂ ਤਿੰਨ ਹਜ਼ਾਰ ਰੁਪਇਆ ਛੋਟ ਕਰਾਂਗੇ, ਬਾਹਠ ਹਜ਼ਾਰ ਦੀ ਵੱਛੀ ਦੇਵਾਂਗੇ।
ਹਾਂ
ਹਾਂ ਨਹੀਂ, ਬਾਹਠ ਹਜ਼ਾਰ ਦੀ ਹਾਂ ਨਾ ਵੱਛੀ ਦੇਵਾਂਗੇ।
ਬਾਹਠ ਹਜ਼ਾਰ ਦੀ। ਲਓ ਜੀ, ਬਾਹਠ ਹਜ਼ਾਰ ਦੀ ਵੀਰ ਕਹਿੰਦਾ ਵੀ ਲੈਣ ਦੇਣ ਵਾਲੀ ਗੱਲਬਾਤ ਆ, ਠੀਕ ਆ। ਤੇ ਦੁੱਧ ਦੋਸਤੋ ਚੰਗੇ ਖਾਸ ਦੁੱਧ ਦੀ ਉਮੀਦ ਕੀਤੀ ਜਾਂਦੀ ਹੈ। ਪਹਿਲੇ ਸੂਬੇ ਵੀਰਾਂ ਦਾ ਵੀ ਵੀਹ ਲੀਟਰ ਤੋਂ ਪਲੱਸ ਚੱਲੀ ਆ, ਜਾਂ ਵੀਹ ਲੀਟਰ ਤੁਸੀਂ ਮੰਨ ਕੇ ਫੋਨ ਦਾ ਜਿਹੜਾ ਸੌਦਾ ਕਰ ਸਕਦੇ ਜੀ, ਠੀਕ ਆ। ਤੇ ਬਾਹਠ ਹਜ਼ਾਰ ਦੀ ਲੈ ਦੇ। ਇਸ ਤੋਂ ਬਾਅਦ ਇੱਕ ਤੁਹਾਨੂੰ ਅਗਲੀ ਵਹਿੜ ਦਿਖਾਉਣੇ ਆ, ਵੱਡੀ ਟੈਂਕ ਵਰਗੀ ਵਹਿੜ ਆ।
ਹਾਂਜੀ ਸੰਧੂ ਸਾਹਿਬ।
ਹਾਈਟ ਕੱਦ ਇਹਦਾ ਵੀ ਤਕਰੀਬਨ ਤੁਸੀਂ ਜਿਹੜਾ ਦੋਸਤੋ ਅਕਾਊਂਟ ਕਰ ਲਿਓ ਵੀ ਫੁੱਲ ਵੱਡੀ ਹਾਈਟ ਆ।
ਸੰਧੂ ਸਾਹਿਬ ਇਹਦਾ ਤੀਜਾ ਸੂਆ ਯਾਰ, ਕੀ ਝੂਠ ਨਹੀਂ ਯਾਰ ਰੁਪਈਏ ਦਾ ਵੀ।
ਹਾਂਜੀ
ਦੂਜੇ ਸੂਏ ਚਲੋ ਜਿੰਨਾ ਬੰਦਿਆਂ ਤੋਂ ਲਈ ਆ, ਉਹ ਆਂਦੇ ਵੀ ਅਸੀਂ ਤੇਈ ਚੌਵੀ ਕਿਲੋ ਦੁੱਧ ਇਹਦੇ ਥੱਲੇ ਚੋਇਆ ਜੀ।
ਹਾਂ
ਐਰ ਕੀ ਪਿਓਰ ਤੀਜਾ ਸੂਆ ਵਾ ਵੈੜ ਦਾ, ਦਿਨ ਦਸ ਲੈਂਦੀ ਆ, ਤਪਾਈ ਤਪਾਈ ਬਹੁਤ ਜ਼ਿਆਦੀ, ਬਿਲਕੁਲ ਸ਼ਹਿਦ ਆਉਂਦਿਆ ਜੀ ਅਜੇ।
ਹਾਂ ਅੱਛਾ ਜੀ,
ਆਹ ਢਿੱਲ ਢੁੱਲ ਵੇਖੋ, ਬਹੁਤ ਜ਼ਿਆਦੀ ਢਿੱਲ ਆ ਅਜੇ, ਬਹੁਤ ਜ਼ਿਆਦੀ ਵੱਛੀ ਬਣੂਗੀ।
ਲਓ ਜੀ ਬਾਈ, ਥਣ ਥੁਣ ਇਹਦਾ ਵੀ ਮੈਨੂੰ ਲੱਗਦਾ ਵੀ ਮੱਝਾਂ ਵਾਲਾ ਥਣ ਹੈ।
ਆਹ ਵੇਖੋ, ਬਹੁਤ ਜ਼ਿਆਦਾ ਚੰਗਾ ਥਣ ਹੈ ਸੰਧੂ ਸਾਹਿਬ ਇਹਦਾ ਵੀ।
ਲਓ ਜੀ, ਥਣ ਥੁਣ ਦੀ ਦੋਸਤੋ ਕੁਆਲਿਟੀ ਬਹੁਤ ਸੋਹਣੀ ਹੈ, ਠੀਕ ਆ।
ਪੱਚੀ ਕਿਲੋ ਦੇ ਚੱਲੂਗੀ ਜੀ ਵੈੜ ਐਰਕੀ।
ਤੇ ਵੀਰਾਂ ਦਾ ਵੀ ਪੱਚੀ ਪੱਚੀ ਕਿਲੋ ਤੇ ਖੇਡੂਗੀ।
ਇੰਨੀ ਕੁ ਮਿਲਕ ਕਪੈਸਿਟੀ ਜਿਹੜੀ ਦੋਸਤੋ ਇਸ ਵੈੜ ਨੂੰ ਕਰਨੀ ਚਾਹੀਦੀ ਆ।
ਪਲੀ ਜੁੜੀ ਵੀ ਬਹੁਤ ਹੈ ਤੇ ਵਜਨ ਵੱਟਾ ਵੀ ਸੰਧੂ ਸਾਹਿਬ ਬਹੁਤ ਹੈ।
ਹੂੰ ਤਕਰੀਬਨ ਇਹ ਵੀ ਐਚ ਐਫ ਕ੍ਰੋਸ ਆ ਨਾ, ਐਚ ਐਫ ਸਾਹੀਵਾਲ ਕ੍ਰੋਸ ਆ ਗਿਆ।
ਹਾਂ, ਐਚ ਐਫ ਸਾਹੀਵਾਲ ਦਾ ਕ੍ਰੋਸ ਹੈ ਜੀ। ਵਜਨ ਵੱਟਾ ਫੁੱਲ ਲੋਡ।
ਬਾਕੀ ਹਾਈਟ ਕੱਦ ਦੋਸਤੋ ਐਕਸਟਰਾ ਆਰਡੀਨਰੀ ਆ, ਠੀਕ ਆ, ਫੁੱਲ ਵੱਡੀ ਹਾਈਟ ਆ। ਨਾਰਮਲੀ ਆਪਾਂ ਏਡੀਆਂ ਫਾਰਮ ਵਾਲੀਆਂ ਐਚ ਐਫ ਪਿਓਰ ਵਹਿੜਾਂ ਵੀ ਦੇਖਦੇ ਆ, ਉਹਨਾਂ ਦਾ ਹਾਈਟ ਕੱਦ ਇਹਦਾ ਜਿਹੜਾ ਇਕੁਅਲ ਹੈਗਾ, ਠੀਕ ਆ ਜੀ, ਇੱਕ ਸਾਥ ਇੱਕ ਬਰਾਬਰ ਆ। ਤੇ ਫੇਸ ਕੁਆਲਿਟੀ ਬਹੁਤ ਸੋਹਣੀ ਆ, ਝਾਲਰ ਝੁੱਲਰ ਉਸੇ ਤਰ੍ਹਾਂ ਜਿਵੇਂ ਸਾਹੀਵਾਲ ਦੇ, ਠੀਕ ਆ ਜੀ। ਹਾਂ ਦੇਖੋ, ਤੇ ਥਣ ਥੁਣ ਤੁਹਾਨੂੰ ਦਿਖਾਉਣੇ ਆ, ਥਣ ਦੀ ਕੁਆਲਿਟੀ ਕਾਫੀ ਸਪੈਸ਼ਲ, ਬਿਲਕੁਲ ਚਾਰੇ ਗੁੱਠਾਂ ਦੇ ਦੋਸਤੋ ਥਣ ਦੀ ਜਿਹੜੀ ਵੰਡ ਆ ਵਿੱਥੀ ਆ ਉਹ ਬਿਲਕੁਲ ਤੁਹਾਡੇ ਸਾਹਮਣੇ ਆ। ਵੇਖੋ ਢਿੱਲ ਢੁੱਲ ਜਿਹੜੇ ਹਿਸਾਬ ਨਾਲ ਵੀ ਅੱਠ ਦਸ ਦਿਨ ਲੈਂਦੀ ਹੈ।
ਸੰਧੂ ਸਾਹਿਬ ਦੱਸ ਦੇ ਲੈ ਜਾਊਗੀ ਆਰਾਮ ਨਾਲ ਇਹ। ਬਾਕੀ ਵੱਛੀ ਬਣੂਗੀ ਬੜੀ, ਵਜਨ ਲੋਡ ਫੁੱਲ ਆ।
ਬਾਕੀ ਸੰਦੀਪ ਵੀਰੇ ਜਿਹੜੀ ਚਲੋ ਸਾਹੀਵਾਲ ਦੀ ਗੱਲ ਕਰ ਲਈਏ, ਇਹ ਐਚ ਐਫ ਵਾਂਗੂ ਨਾ ਜਿਹੜਾ ਹਵਾਨਾ ਦਾ ਕਸਮਾ ਘੱਟ ਹੁੰਦਾ, ਮਤਲਬ ਕਿ ਤੇ ਕਈ ਨਾ ਪਸ਼ੂ ਢਿੱਲੇ ਢਿੱਲੇ ਲੇਵੇ ਤੇ ਸੂ ਪੈਂਦੇ ਆ।
ਹਾਂਜੀ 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 ਬਾਕੀ ਇਹ ਸੰਧੂ ਸਾਹਿਬ ਢਿੱਲ ਕੱਢੂਗੀ ਪੂਰੀ ਅਜੇ, ਕਿਉਂਕਿ ਪੂੜਾ ਨਹੀਂ ਨਮਾਇਆ, ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ ਜੀ।
ਹਾਂ
ਪੂਰੀ ਵੱਛੀ ਬਣੂਗੀ, ਲੇਵਾ ਵੀ ਇਹਦਾ ਨਿੱਘਰ ਹੀ ਰਹੂਗਾ ਜੀ।
ਲਓ ਜੀ, ਸੋ ਥਣ ਲੇਵਾ ਦੋਸਤੋ ਵੇਖ ਲਓ ਤਸੱਲੀ ਦੇ ਨਾਲ, ਢਿੱਲ ਢੁੱਲ ਵੀਰ ਨੇ ਦਿਖਾਤੀ ਆ ਵੀ ਪੰਡਾਂ ਪਾਲੂ ਕਰਮਾਂ ਵਾਲੀ ਹਜੇ, ਠੀਕ ਆ, ਸਮਾਂ ਬਾਕੀ ਆ, ਠੀਕ ਆ।
ਢਿੱਲ ਬਹੁਤ ਹੈ, ਠੰਡੀ ਠੰਡੀ ਬਹੁਤ ਆ, ਠੰਡੀ ਬਹੁਤ ਜ਼ਿਆਦਾ ਹੈ।
ਤੇ ਆਹ ਦੇਖੋ ਜੀ, ਠੀਕ ਆ। ਤੇ ਵੱਡੀ ਬੈੜ ਆ ਦੋਸਤੋ ਕੱਦ ਕਾਠੀ ਦੀ। ਸੰਦੀਪ ਭਾਈ ਕੀ ਲੈਣ ਦੇ ਕੀ ਮੁੱਲ ਰਹੂਗਾ?
ਸੰਧੂ ਸਾਹਿਬ ਵੱਛੀ ਦੇ ਹਿਸਾਬ ਨਾਲ ਮੰਗਣ ਨੂੰ ਤਾਂ ਭਾਵੇਂ ਪਚਾਸੀ ਹਜ਼ਾਰ ਮੰਗੀ ਜਾਈਏ, ਪਰ ਆਪਾਂ ਜਾਇਜ਼ ਲਈ ਜਾਇਜ਼ ਹੀ ਦੇ ਦੇਣੀ ਆ ਮਹਾਰਾਜ ਜੀ।
ਹਾਂਜੀ,
ਵੱਛੀ ਹਾਂ ਨਾ ਪੈਂਹਠ ਹਜ਼ਾਰ ਦੀ ਸੰਧੂ ਸਾਹਿਬ ਦੇ ਦਾਂਗੇ, ਮੁੱਲ ਕਰਦੇ ਸੱਤਰ ਹਜ਼ਾਰ ਰੁਪਈਆ ਦਾ।
ਅੱਛਾ
ਪੈਂਹਠ ਹਜ਼ਾਰ ਦਾ ਦੇ ਲਿਆ, ਉਹਦੇ ਵਿੱਚੋਂ ਛੋਟ ਛੱਪਾ ਹੀ ਹੋਊਗਾ, ਕੋਈ ਜ਼ਿਆਦਾ ਨਹੀਂ ਗੁੰਜਾਇਸ਼ ਹੈਗੀ ਸੰਧੂ ਸਾਹਿਬ।
ਠੀਕ ਹੈ ਜੀ, ਪੈਂਹਠ ਹਜ਼ਾਰ ਦੀ ਦੋਸਤੋ ਲੈਣ ਦੇਣ ਵਾਲੀ ਗੱਲਬਾਤ ਆ।
ਹਾਂਜੀ, ਪੈਂਹਠ ਹਜ਼ਾਰ ਦੀ ਵੱਛੀ ਦੇਵਾਂਗੇ।
ਬਾਕੀ ਕੋਈ ਵੀ ਰਾਵੇ, ਕਿਉਂਕਿ ਖਰੀਦਦਾਰ ਵੀਰ ਅਸਲ ਦੇ ਵਿੱਚ ਆਉਂਦੇ ਆ, ਤਸੱਲੀ ਨਾਲ ਵੇਖਦੇ ਆ, ਠੀਕ ਆ। ਦਿਲ ਨੂੰ ਲੱਗਣੀ ਚਾਹੀਦੀ ਹੈ ਚੀਜ਼, ਦਿਲ ਨੂੰ ਲੱਗਣ ਵਾਲੀ ਚੀਜ਼ ਆ, ਠੀਕ ਆ, ਪਸੰਦ ਆ ਜਾਊਗੀ ਕੋਈ,
ਬਹੁਤ ਵਜਨ ਵੱਟਾ ਵੱਡਾ, ਢਿੱਲ ਢਾਲ ਬਹੁਤ ਹੈ। ਬਾਕੀ ਆਰਡਰ ਸਾਰਾ ਸੰਧੂ ਸਾਹਿਬ ਬੈਕ ਸਾਈਡ ਆਉਣਾ।
ਠੀਕ ਹੈ ਜੀ। ਬਾਕੀ ਕੋਈ ਪਿਆਰ ਮੁਹੱਬਤ ਕੋਈ ਕਹਿ ਲਈਏ ਵੀ ਛੋੜ ਛੱਪਾ, ਉਹ ਮੌਕੇ ਤੇ ਜਿੰਨਾ ਵੀ ਮਾਣ ਤਾਣ ਜੋ ਬਣਦਾ ਸਰਦਾ ਦੋਸਤੋ ਢਿੱਲ ਨਹੀਂ ਹੋਊਗੀ, ਜ਼ਰੂਰ ਕੀਤਾ ਜਾਊਗਾ, ਠੀਕ ਆ। ਬਾਕੀ ਕੁਆਲਿਟੀ ਪੂਰੀ ਆ, ਥਣ ਥੁਣ ਦੀ ਕੁਆਲਿਟੀ ਆ ਤੇ
ਵਜਨ ਲੋਡ ਵੇਖੋ ਕਿੰਨਾ ਜ਼ਿਆਦਾ ਸੰਧੂ ਸਾਹਿਬ। ਸੂਈ ਵੱਛੀ ਤੇ ਪਝੱਤਰ ਹਜ਼ਾਰ ਦੀ ਆ, ਪਰ ਅੱਜ ਆਪਾਂ ਪੈਂਹਠ ਹਜ਼ਾਰ ਦੀ ਵੱਛੀ ਦੇ ਦਾਂਗੇ, ਚਲੋ ਅਗਲਾ ਵੀਰ ਭਰਾ ਸਾਂਭ ਲੂਗਾ।
ਬਿਲਕੁਲ।
ਹਾਂਜੀ,
ਤੇ ਸੰਦੀਪ ਭਾਈ ਅੱਗੇ ਤੀਜੇ ਨੰਬਰ ਤੇ ਆ ਗਈ ਇਹ ਸੂਈ ਹੈ, ਦਿਨ ਕਿੰਨੇ ਹੋ ਗਏ ਆ?
ਸੂਈ ਆ ਗਈ ਇਹ ਸੰਧੂ ਸਾਹਿਬ, ਸੂਈ ਪਰਸੋਂ ਦੀ ਵੈੜ ਸੂਈ ਆ।
ਹਾਂ,
ਤੇ ਇਸ ਟਾਈਮ ਇਹਦੇ ਥੱਲੇ ਕੋਈ ਆਹ ਦੇਖੋ ਬੋਲਾ ਹੀ ਹੋਊਗਾ ਚੌਦਾਂ ਪੰਦਰਾਂ ਕਿਲੋ। ਵੱਛੀ ਮਗਰ ਮੈਂ ਵੱਛੀ ਜੀ, ਵੱਛੀ।
ਪੰਦਰਾਂ ਚੌਦਾਂ ਕਿਲੋ ਬੋਲਾ, ਮਗਰ ਵੱਛਾ, ਮਗਰ ਵੱਛੀ ਹੈ ਬਰਾਊਨ ਕਲਰ ਦੇ ਵਿੱਚ, ਕਾਫੀ ਕਲਰ ਦੇ ਵਿੱਚ, ਨਾੜੂ ਬੱਚੇ ਦੇ ਨਾਲ, ਪਰਸੋਂ ਸ਼ਾਮੀ ਸੂਈ ਹੈ।
ਹਾਂ, ਆਹ ਗਿੱਲਾ ਨਾੜੂ ਨਾਲ, ਪਰਸੋਂ ਸ਼ਾਮੀ ਸੂਈ ਹੈ ਜੀ।
ਤੇ ਬੋਲਾ ਕਿੰਨਾ ਦੱਸਿਆ ਜੀ?
ਖੋਲੀ ਇਹ ਟਾਈਮ ਚੌਦਾਂ ਪੰਦਰਾਂ ਕਿਲੋ ਬੋਲਾ ਤਿਆਰ ਹੋ ਸੰਧੂ ਸਾਹਿਬ।
ਚੌਦਾਂ ਪੰਦਰਾਂ ਕਿਲੋ। ਸੂਆ ਦੂਜਾ ਜੀ, ਦੂਜਾ ਸੂਆ ਦੋਸਤੋ, ਪਰਸੋਂ ਦੀ ਸੂਈ, ਮਗਰ ਵੱਛੀ, ਕੋਈ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਤੇ ਪੰਦਰਾਂ ਤੇ ਜਿਹੜਾ ਬੋਲਾ ਹੁਣ ਚੱਲਦਾ ਪਿਆ।
ਹਾਂਜੀ, ਦੂਜਾ ਸੂਆ ਜੀ। ਹਾਂਜੀ
ਇਹ ਸੰਦੀਪ ਭਾਈ ਬੋਲਾ ਹੁਣ ਇਹ ਰਿਕਾਰਡਿੰਗ ਵਾਲਾ ਬੋਲਾ ਕਿ ਜਿਹੜਾ ਚਵਾਈ ਵਾਲਾ ਬਾਲਟੀ ਵਾਲਾ?
ਹਾਂਜੀ ਚਵਾਈ ਵਾਲਾ ਸੰਧੂ ਸਾਹਿਬ, ਜਿਹੜਾ ਲੀਟਰ ਮਾਰਵਾ ਬੋਲਾ ਹੋਊਗਾ ਚੌਦਾਂ ਪੰਦਰਾਂ ਦੇ ਵਿੱਚ ਵਿੱਚ ਵੱਛੀ ਹੋਊਗੀ ਇਸ ਟਾਈਮ ਬਿਲਕੁਲ ਦੁੱਧ ਤਿਆਰ।
ਠੀਕ ਹੈ ਜੀ, ਲਓ ਜੀ।
ਤੇ ਤਕਰੀਬਨ ਅੱਜ ਦੋਸਤੋ ਉੱਨੀ ਸਤੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਮੇਰਾ ਵੀਰ ਸੂਏ ਸੂਏ ਪਸ਼ੂ ਦੀ ਜਿਹੜੀ ਆ ਦੋ ਡੰਗ ਤਸੱਲੀ ਕਰ ਲਿਓ ਚੁਬਾਈ ਕਰਕੇ। ਮੈਂ ਹਰ ਵਾਰ ਕਹਿਣਾ, ਤੁਹਾਨੂੰ ਹੱਥ ਜੋੜ ਕੇ ਬੇਨਤੀ ਵੀ ਹੁੰਦੀ ਆ ਵੀ ਜ਼ਰੂਰ ਆਪਦੇ ਪਹਿਲ ਦੇ ਆਧਾਰ ਤੇ ਕੋਈ ਵੀ ਆ ਇਹ ਕ੍ਰਾਈਟੇਰੀਆ ਜਿਹੜਾ ਪੂਰਾ ਕਰ ਲਿਆ ਕਰੋ। ਗੱਭਣ ਪਸ਼ੂ ਆ ਤਾਂ ਪਿੱਪ ਕੇ ਤੇ ਸੂਇਆ ਸਵਾਇਆ ਜਿਹੜਾ ਨਾਗ ਆ ਦੋਸਤੋ ਦੋ ਡੰਗ ਚਵਾਈ ਕਰਕੇ, ਠੀਕ ਆ। ਇਹ ਹਰ ਵਾਰ ਆਪਣੀ ਅਪੀਲ ਹੁੰਦੀ ਆ ਭੈਣ ਭਰਾਵਾਂ ਅੱਗੇ, ਉਹਨਾਂ ਖਰੀਦਦਾਰ ਵੀਰਾਂ ਅੱਗੇ ਜਿਹੜੇ ਮਤਲਬ ਕਿ ਪਸ਼ੂ ਖਰੀਦਦੇ ਰਹਿੰਦੇ ਆ, ਠੀਕ ਆ। ਤੇ ਕੁਆਲਿਟੀ ਪੂਰੀ ਆ, ਠੀਕ ਆ ਜੀ। ਥਣ ਥੁਣ ਲੇਵਾ ਚੰਗਾ।
ਸੰਧੂ ਸਾਹਿਬ ਅਜੇ ਦਿਨ ਚੜਿਆ, ਸ਼ਾਮੀ ਚੱਡਾ ਇੱਥੇ ਆ ਜਾਣਾ ਨਾ, ਬਿਲਕੁਲ ਐਂ ਫਸ ਜਾਣਾ ਜੀ ਇਹਨੇ।
ਹੂੰ
ਚੱਡਾ ਲੈ ਕੇ ਨਹੀਂ ਤੁਰੇ ਜਾਣਾ। ਇਹਦਾ ਟਾਈਮ ਵੇਖੋ ਕਿੰਨਾ ਆਇਆ, ਸਵੇਰੇ ਛੇ ਵਜੇ ਚਵਾਈ ਕੀਤੀ ਬੈਠ ਦੀ।
ਬਿਲਕੁਲ। ਅੱਛਾ ਜੀ,
ਬਾਕੀ ਵਜਨ ਵਜਨ ਲੋਡ ਪੂਰਾ ਵੱਛੀ ਦਾ, ਤੇ ਦੁੱਧ ਵੀ ਸਤਾਰਾਂ ਅਠਾਰਾਂ ਕਿਲੋ ਭਰ ਦੂਗੀ ਸੰਧੂ ਸਾਹਿਬ ਬੈਠ।
ਅੱਛਾ ਅੱਛਾ ਜੀ, ਠੀਕ ਹੈ ਜੀ।
ਅਜੇ ਬਿਲਕੁਲ ਗਿੱਲਾ ਨਾੜੂ ਨਾਲ ਆ, ਤੀਜਾ ਦਿਨ ਸੂਈ ਨੂੰ ਆ, ਵੱਛੀ ਮਗਰ ਆ ਜੀ, ਵਜਨ ਲੋਡ ਫੁੱਲ ਆ ਜੀ।
ਹਾਂ ਲਓ ਜੀ, ਹੁਣ ਬੇਸ਼ੱਕ ਦੋਸਤੋ ਦਸ ਦਸ ਵਜੇ ਦਾ ਟਾਈਮ ਹੋ ਗਿਆ, ਠੀਕ ਹੈ ਜੀ।
ਹਾਂਜੀ
ਦਸ ਵਜੇ ਦਾ ਟਾਈਮ ਤਾਂ ਸਵੇਰ ਛੇ ਵਜੇ ਜਿਹੜੀ ਚਵਾਈ ਜਾਂਦੀ ਆ ਮੁਕੰਮਲ ਕੀਤੀ ਆ ਵੀਰ ਨੇ।
ਹਾਂਜੀ ਸੰਧੂ ਸਾਹਿਬ ਮੁੱਲ ਕਰਾਉਣ ਨੂੰ ਤੇ ਭਾਵੇਂ ਪਚਵੰਜਾ ਕਰਾ ਲਓ, ਸੱਠ ਕਰਾ ਲਓ, ਸੰਤਾਲੀ ਹਜ਼ਾਰ ਦੀ ਵੱਛੀ ਹਾਣਾ ਦੇ ਦਾਂਗੇ।
ਸੰਦੀਪ, ਹਾਂ ਨਾ ਭਰਾ ਕੀ ਲੈਣ ਦੇਣ?
ਉਹਦੇ ਵਿੱਚੋਂ ਪੰਜ ਸੌ ਰੁਪਇਆ ਛੋੜ ਛੱਪਾ ਕਰ ਦਾਂਗੇ, ਸਾਢੇ ਛਿਆਲੀ ਦੀ ਵੱਛੀ ਦੇ ਦਾਂਗੇ, ਸਾਢੇ ਛਿਆਲੀ ਦੀ ਦੇ ਦਾਂਗੇ।
ਸਾਢੇ ਛਿਆਲੀ ਜੀ। ਹਾਂ ਠੀਕ ਹੈ ਜੀ।
ਹਾਂਜੀ, ਤਾਜੀ ਸੂਈ ਆ, ਦੁੱਧ ਵੀ ਸਤਾਰਾਂ ਅਠਾਰਾਂ ਕਿਲੋ ਚਲੋ ਭਰੂਗੀ। ਬਾਕੀ ਅਗਲੇ ਦਾ ਦੁੱਧ ਅਗਲੇ ਦੇ ਪਾਏ ਦਾ ਸਾਂਭਦਾ, ਚਲੋ ਜਿੰਨਾ ਸਾਂਭ ਲੂਗਾ ਗਾਂ ਓਨਾ ਹੀ ਦੁੱਧ ਕੱਢ ਜਾਂਦੀ ਹੈ ਸੰਧੂ ਸਾਹਿਬ।
ਹੂੰ ਹੂੰ ਲਓ ਵੀ ਦੋਸਤੋ, ਇਹ ਵੈੜ ਤੁਹਾਨੂੰ ਦਿਖਾਤੀ ਆ, ਮਗਰ ਵੱਛੀ ਆ।
ਹਾਂਜੀ
ਵੱਛੀ ਇੱਕ ਵਾਰੀ ਫੇਰ ਮਾੜਾ ਮੇਰਾ ਵੀਰ ਵੇਖ ਲਓ, ਠੀਕ ਆ।
ਹਾਂਜੀ ਵੱਛੀ ਨਾੜੂ ਬਿਲਕੁਲ ਨਾਲ।
ਨਾੜੂ ਬੱਚੇ ਦੇ ਨਾਲ ਆ ਜੀ, ਠੀਕ ਆ। ਵੀ ਕਈ ਵੀਰ ਕਹਿ ਦਿੰਦੇ ਬਾਟੇ 'ਚ ਪੀਂਦੀ ਆ, ਇਹ ਪੀਂਦੀ ਆ, ਇਹ ਛੱਡੋਗੇ ਦੋਸਤੋ ਪਸਮਾ ਹੋਣਾ।
ਸੰਧੂ ਸਾਹਿਬ ਥੱਲੇ ਬੱਚਾ ਲਾਵਾਂਗੇ, ਜਿੱਦਾਂ ਮਰਜ਼ੀ ਗਾਂ ਚੋਵੇ, ਆਪਦੀ ਤਸੱਲੀ ਕਰੇ ਕੋਈ ਵੀਰ।
ਆਹੋ,
ਇਹ ਨਹੀਂ ਗੱਲ ਕਿ ਬਾਲਟੀ ਚ ਪੀਂਦੀ ਆ ਜੀ, ਆਉਂ ਆ ਜੀ, ਐਂ ਆ, ਥੱਲੇ ਛੱਡਿਆਂ ਲੱਤਾਂ ਮਾਰਦੀ ਆ, ਉਹੋ ਜਿਹਾ ਕੰਮ ਕੋਈ ਨਹੀਂ।
ਉਹ ਚੀਜ਼ਾਂ ਤੋਂ ਬਚੋ ਮੇਰਾ ਵੀਰ, ਜਿਹੜੇ ਕਹਿ ਦਿੰਦੇ ਵੀ ਬਾਅਦ ਚ ਪਿਆਉਣੇ ਆ ਦੁੱਧ ਜਾਂ ਪਹਿਲਾਂ ਬੱਟ 'ਚ ਪਿਆਉਣੇ ਆ, ਉਹ ਕਈ ਨਾ ਬਸ ਅੱਗਾ ਪਿੱਛਾ ਦੋਸਤੋ ਪਸ਼ੂ ਦਾ ਹੋਇਆ ਹੁੰਦਾ, ਇਸ ਕਰਕੇ ਉਹਨਾਂ ਬੰਦਿਆਂ ਤੋਂ ਜ਼ਰੂਰ ਬਚੋ।
ਹਾਂਜੀ, ਉਹ ਸੰਧੂ ਸਾਹਿਬ ਪਤਾ ਕੀ, ਆਪਾਂ ਝੂਠ ਵਾਲਾ ਕੰਮ ਨਹੀਂ ਕਰਨਾ, ਮੈਂ ਝੂਠ ਮਾਰੀ ਜਾਈਏ, ਬੱਚਾ ਕਿਸੇ ਦਾ ਹੋਵੇ ਗਾਂ ਕੋਈ ਹੋਵੇ, ਉਹਦਾ ਕੀ ਫਾਇਦਾ।
ਬੱਚਾ ਲਾ ਕੇ ਥੱਲੇ ਪਸਮਾ ਕਰਕੇ ਫੇਰ ਪਸ਼ੂ ਲਵੋ।
ਆਪਾਂ ਸਦਾ ਬਹਾਰ ਕੰਮ ਕਰਨਾ ਵਾ, ਸੋਨੇ ਵਰਗਾ ਕੰਮ ਕਰਨਾ ਵਾ।
ਬਿਲਕੁਲ ਜੀ ਬਿਲਕੁਲ, ਹਾਂ
ਆਪਣੇ ਕੋਲ ਜਿਹੜੇ ਅੱਜ ਪਸ਼ੂ ਹੁੰਦੇ ਅਗਲੇ ਦਿਨ ਪਸ਼ੂ ਨਹੀਂ ਹੁੰਦੇ, ਆਪਾਂ ਸੇਲ ਕਰ ਦਿੰਨੇ ਆ।
ਬਿਲਕੁਲ। ਤੇ
ਤੇ ਇਹ ਨਹੀਂ ਗੱਲ ਵੀ ਬਾਲਟੇ ਚ ਪੀਂਦੀ ਆ, ਉਹ ਚ ਪੀਂਦੀ, ਥੱਲੇ ਬੱਚਾ ਲਾਵਾਂਗੇ ਤੇ ਗਾਂ ਪਸਮੂਗੀ ਉਸੇ।
ਇਹ ਕਿੰਨਾ ਮੁੱਲ?
ਸੰਧੂ ਸਾਹਿਬ ਮੁੱਲ ਕਰਦੇ ਬਵੰਜਾ ਹਜ਼ਾਰ ਰੁਪਇਆ, ਸੰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ, ਉਹਦੇ ਵਿੱਚੋਂ ਪੰਜ ਸੌ ਰੁਪਇਆ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ,
ਹਾਂਜੀ, ਸਾਢੇ ਛਿਆਲੀ ਦੀ ਆਣਾ ਵੱਛੀ ਦੇ ਦਾਂਗੇ।
ਸਾਢੇ ਛਿਆਲੀ ਦੀ ਦੋਸਤੋ ਜਿਹੜੀ ਲੈਣ ਦੇਣ ਵਾਲੀ ਗੱਲਬਾਤ ਹੈ, ਸਾਢੇ ਛਿਆਲੀ ਹਜ਼ਾਰ ਰੁਪਏ।
ਹਾਂਜੀ, ਥਣ ਚੱਡਾ ਇੰਨਾ ਜ਼ਿਆਦਾ ਹੋਊਗਾ ਥੱਲੇ, ਭਾਵੇਂ ਸ਼ਾਮਾਂ ਨੂੰ ਕੋਈ ਵੀਡੀਓ ਵੀਰ ਪਵਾ ਲੇ ਆਪਣੇ, ਚੱਡਾ ਲੈ ਕੇ ਨਾ ਤੁਰੇ ਇਹਨੂੰ ਬੈਠ ਤੋਂ ਸ਼ਾਮਾਂ ਨੂੰ।
ਆਹ ਲਓ ਜੀ, ਆਹ ਲਓ,
ਠੰਡੀ ਆਈ, ਠੰਡੀ ਆ, ਬਿਲਕੁਲ ਠੰਡੀ ਆ, ਬਹੁਤ ਠੰਡੀ ਚੀਜ਼ ਹੈ।
ਆਹ ਲਓ, ਠੀਕ ਹੈ ਜੀ। ਆਹ ਲਓ, ਉਹ ਪਰਲਾ ਵੀ ਚੁੰਗੀ ਜਾਂਦਾ ਜਿਹਨੂੰ, ਠੀਕ ਆ।
ਹਾਂਜੀ ਹਾਂਜੀ
ਕਿੰਦਾ ਬੱਚਾ ਤੇ ਕਿਹਨੂੰ ਪੈ ਗਿਆ, ਤੇ ਉਹ ਗੱਲਬਾਤ ਦੋਸਤੋ ਵੇਖੋ ਠੰਡੇ ਧੀਰੇ ਪਸ਼ੂ ਦਾ।
ਬਾਕੀ ਵਜਨ ਲੋਡ ਪੂਰਾ ਵੱਛੀ ਦਾ ਸੰਧੂ ਸਾਹਿਬ, ਵਜਨ ਲੋਡ ਬੋਲਿਆ ਜੀ।
ਹੂੰ ਲਓ ਵੀ ਵੀਰ ਸੰਦੀਪ ਭਾਈ ਆ ਜਾ ਅਗਲੇ ਪਾਸੇ। ਆ ਆ ਗੱਭਣ ਹੈ ਜੀ, ਇਹ ਵੀ ਸੂਈ ਹੈ, ਇਹ ਕੱਲ ਦੀ ਸੂਈ ਆ ਦੋਸਤੋ।
ਇਹ ਨਹੀਂ ਸੂਈ ਹੈ ਜੀ, ਇਹ ਵੀ ਇਹ ਕੱਲ ਦੀ ਸੂਈ ਹੈ।
ਤੇ ਸੂਆ ਵੀਰ ਕਿੰਨਾ?
ਇਹ ਸੰਧੂ ਸਾਹਿਬ ਦੂਜਾ ਸੂਆ ਵੱਛੀ ਦਾ, ਇਹਦੇ ਥੱਲੇ ਐਟਮ ਬਾਰਾਂ ਕਿਲੋ ਬੌਲੀ ਤਿਆਰ ਹੋ ਗਈ ਜੀ।
ਅੱਛਾ ਦੂਜਾ ਸੂਆ,
ਦੁੱਧ ਵੱਛੀ ਸੋਲਾਂ ਸਤਾਰਾਂ ਅਠਾਰਾਂ ਸੋਲਾਂ ਸਤਾਰਾਂ ਅਠਾਰਾਂ ਭਰਦੀ ਹੈ, ਪਹਿਲੇ ਸੂਏ ਭਰਿਆ ਜੀ।
ਬਾਰਾਂ ਕਿਲੋ ਬੌਲੀ। ਅੱਜ ਤੀਜਾ ਦਿਨ ਦੂਜਾ ਜੀ, ਮਗਰ ਬੱਚਾ, ਮਗਰ ਬੱਚਾ ਜੀ, ਠੀਕ ਆ।
ਦੂਜਾ ਦਿਨ ਹੈ ਜੀ, ਕੱਲ ਸ਼ਾਮੀ ਸੂਈ ਹੈ ਜੀ ਵੱਛੀ, ਬੱਛਾ ਜੀ ਮਗਰ ਨਾੜੂ ਨਾਲ ਬਿਲਕੁਲ।
ਡੱਬਾ ਬੱਚਾ ਦੋਸਤੋ ਆ ਵੇਖ ਸਕਦੇ ਬੱਚਾ ਇਹਦਾ ਨਾੜੂ ਬੱਚੇ ਦੇ ਨਾਲ ਆਹ ਦੇਖੋ ਜੀ, ਠੀਕ ਆ।
ਹਾਂਜੀ, ਆਹ ਵੇਖੋ ਨਾਲ ਇਹਦੇ ਗਿੱਲਾ ਨਾੜੂ ਬਿਲਕੁਲ।
ਇਹਨਾਂ ਬੱਚੇ ਬਿਲਕੁਲ ਲਾਗੇ ਲਾਗੇ।
ਇਹ ਬੱਚਾ ਮਗਰ ਬੱਚਾ ਜੀ, ਆਹ ਵੈੜ ਦੂਜਾ ਸੂਆ ਸੂਈ ਆ, ਅੱਜ ਦੂਜਾ ਤੀਜਾ ਦਿਨ, ਤੇ ਕੋਈ ਤੇਰਾਂ ਬਾਰਾਂ ਲੀਟਰ ਹੁਣ ਬੌਲਾ ਜੀ, ਬਾਰਾਂ ਕੁ ਕਿਲੋ ਜਿਹੜੀ ਬੌਲੀ ਹੈ, ਠੀਕ ਹੈ ਜੀ
ਐ ਲੈ ਬਾਰਾਂ ਤੇਰਾਂ ਕਿਲੋ ਬੌੜੀ ਆ ਦੁੱਧ, ਸਤਾਰਾਂ ਅਠਾਰਾਂ ਕਿਲੋ ਵੱਛੀ ਭਰੂਗੀ ਜੀ। ਅਜੇ ਦਿਨ ਹੀ ਚੜਿਆ, ਚੱਡਾ ਲੈ ਕੇ ਸੰਧੂ ਸਾਹਿਬ ਤੁਰਿਆ ਜਿਹੜਾ ਸ਼ਾਮਾਂ ਨੂੰ।
ਦੁੱਧ। ਲਓ ਜੀ, ਬਾਕੀ ਥਣ ਥਣ ਪੂਰਾ ਮੁੱਠੀ ਹੈ ਜੀ।
ਚਵਾਈ ਬਹੁਤ ਜ਼ਿਆਦਾ ਸੰਧੂ ਸਾਹਿਬ ਲੱਗੀ ਆ।
ਲਓ ਜੀ, ਥਣ ਪੂਰਾ ਮੁੱਠੀ ਹੈ। ਬਾਕੀ ਸੱਜੇ ਖੱਬਿਓਂ ਬੈਕ ਸਾਈਡ ਤੋਂ ਜਿਹੜਾ ਦੋਸਤੋ ਸਾਰੇ ਬੰਨੋਂ ਲੇਵਾ ਇੱਕ ਵਾਰੀ ਚੈੱਕ ਕਰਕੇ ਤਸੱਲੀ ਕਰਨੇ ਕਰੋ, ਵੀਡੀਓ ਪਹਿਲਾਂ ਤਸੱਲੀ ਨਾਲ ਦੇਖਿਆ ਕਰੋ ਮੇਰਾ ਵੀਰ, ਉਸ ਤੋਂ ਬਾਅਦ ਤੁਸੀਂ ਜਿਹੜਾ ਕੰਟੈਕਟ ਕਰ ਲਿਆ ਕਰੋ, ਠੀਕ ਹੈ ਜੀ।
ਉਧਰ ਲੈ ਜਾਓ
ਆਹ ਕਰੋ ਚੈੱਕ,
ਜੇ ਇਹ ਕੀ ਕਰਦੇ ਕੀ?
ਠੀਕ ਆ। ਬੱਚੇ ਬੱਚੇ ਦਾ ਜ਼ਿਆਦਾ ਕਰਦਾ ਪਸ਼ੂ।
ਹਾਂਜੀ ਹਾਂਜੀ
ਚਲੋ ਕੋਈ ਨਹੀਂ, ਅੱਗੋਂ ਘੁਮਾ ਲਿਓ ਜੀ, ਹੋਰ ਤੋਰ ਤੋਂ ਲੰਮਾ। ਆਹ ਦੇਖੋ, ਠੀਕ ਹੈ ਜੀ। ਬਾਕੀ ਵੈੜ ਉੱਪਰੋਂ ਵੀ ਚੰਗੀ ਆ, ਜਿਹੜੇ ਹਿਸਾਬ ਨਾਲ ਦੋਸਤੋ ਪਸ਼ੂ ਸੋਇਆ ਹੁੰਦਾ ਤੇ ਜ਼ਿਆਦਾ ਵੱਜ ਜੇ ਜਾਂਦਾ, ਪਰ ਨਿੱਗਰ ਆ ਪੂਰੀ, ਠੀਕ ਆ ਜੀ। ਜਰਸੀ ਕ੍ਰੋਸ ਆਹ ਲਓ ਜੀ, ਫੇਸ ਕੁਆਲਿਟੀ ਵੀ ਜਰਸੀ ਦੇ ਵਿੱਚ ਆ, ਤੇ ਜਿਵੇਂ ਜਰਸੀ ਦਾ ਐਚ ਐਫ ਦਾ ਨਾਰਮਲੀ ਲਿਟਲ ਬਿਟ ਆਪਾਂ ਕ੍ਰੋਸ ਕਹਿ ਲੈਂਦੇ ਆ, ਠੀਕ ਹੈ ਜੀ, ਤੇ ਜਰਸੀ ਐਚ ਐਫ ਕ੍ਰੋਸ। ਬੱਚੀ ਇਹ ਵੀ ਚੰਗੀ ਆ, ਠੀਕ ਆ। ਦੁੱਧ ਤਕਰੀਬਨ ਵੀਰਾਂ ਦਾ ਪੰਦਰਾਂ ਤੋਂ ਬਾਹਰ ਚੱਲੂਗੀ।
ਸੰਧੂ ਸਾਹਿਬ, ਬੂਥੀ ਬੜੀ ਜ਼ਿਆਦਾ ਚੰਗੀ ਲੱਗੀ ਆ ਵੇਖੋ।
ਆਹ ਵੇਖੋ ਜੀ, ਠੀਕ ਹੈ ਜੀ। ਫੇਸ ਕੁਆਲਿਟੀ ਬਿਲਕੁਲ ਉਸੇ ਤਰ੍ਹਾਂ ਹੀ ਆ ਜਿੱਦਾਂ ਜਰਸੀ ਛੋਟਾ ਸਮਾਲ ਕੰਨ।
ਪਿਓਰ ਦੂਜਾ ਸੂਆ, ਵਜਨ ਲੋਡ ਪੂਰਾ, ਜੇਰ ਜੱਫਾ ਪੂਰਾ ਐਨ ਪਾਇਆ ਵਾ ਸਲੀ ਵਾਲਾ, ਚਵਾਈ ਚੂਈ ਇੱਕ ਨੰਬਰ ਹੈ ਸੰਧੂ ਸਾਹਿਬ, ਠੰਡੀ ਧੀਰੀ ਬੋਲਿਆ ਜੀ।
ਠੀਕ ਹੈ ਜੀ। ਲਓ ਜੀ, ਤਾਂ ਸੰਦੀਪ ਮੁੱਲ ਕੀ ਰਹੂਗਾ ਇਹਦਾ?
ਸੰਧੂ ਸਾਹਿਬ, ਮੁੱਲ ਦਾ ਬਵੰਜਾ ਹਜ਼ਾਰ ਕਰਦੇ ਆ, ਸੰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ ਵੀ ਜੀ, ਸੰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਸੰਤਾਲੀ ਦੀ। ਠੀਕ ਹੈ ਭਰਾ, ਤੇ ਚੰਗੀ ਆ ਬਾਕੀ ਚਵਾਈ ਚੁਈ ਹੈ ਨਾ।
ਹਾਂਜੀ, ਬਹੁਤ ਜ਼ਿਆਦਾ ਚਵਾਈ ਵੀ ਚੰਗੀ ਸੰਧੂ ਸਾਹਿਬ। ਅੱਜ ਭਾਅ ਬੜੇ ਚੰਗੇ ਆ, ਬਾਰਿਸ਼ ਦਾ ਕਰਕੇ ਆਪਾਂ ਅੱਜ ਭਾਅ ਬਿਲਕੁਲ ਛੋਟੇ ਛੋਟੇ ਰੱਖੇ ਆ।
ਲਓ ਜੀ,
ਤੇ ਬੰਦੇ ਸਾਡੇ ਆਂਦੇ ਪਸ਼ੂ ਸਾਹਮਣੇ ਸਾਡੇ ਤੋਂ ਬੜੇ ਔਖੇ ਆ, ਤਾਂ ਮੈਂ ਚਲੋ ਅੱਜ ਨਿੱਕੇ ਨਿੱਕੇ ਭਾਅ ਕਰ ਦਿੰਦੇ ਆ ਜੀ।
ਨਹੀਂ ਨਹੀਂ ਕੋਈ ਗੱਲ ਨਹੀਂ ਜੀ, ਨਿੱਕੇ ਨਿੱਕੇ ਰੇਟ ਹੈ, ਬਿਲਕੁਲ ਰੀਜ਼ਨੇਬਲ ਪ੍ਰਾਈਸ ਹੈ, ਬਿਲਕੁਲ ਥੋੜੇ ਰੇਟਾਂ ਦੇ ਉੱਪਰ ਹੀ ਆਪਾਂ ਚੀਜ਼ਾਂ ਭੈਣ ਭਰਾਵਾਂ ਨੂੰ ਦੇਣੀਆਂ, ਠੀਕ ਹੈ ਜੀ।
ਜੀ। ਦੂਜਾ ਸੂਆ ਪਿਓਰ ਸੰਧੂ ਸਾਹਿਬ, ਨਿੱਕੀ ਜੀ ਬੂਥੀ ਲੱਗੀ ਵੱਛੀ ਦੀ ਵੇਖੋ।
ਬਿਲਕੁਲ। ਆਹ ਆ ਗਿਆ ਆਪਣੇ ਕੋਲ ਗਿਫਟ ਇੱਕ।
ਹਾਂਜੀ, ਗਿਫਟ ਆ ਗਿਆ ਜੀ, ਇਹ ਗੱਭਣਿਆ ਜੀ।
ਹਾਂਜੀ, ਲਓ ਜੀ, ਆਹ ਦੋਸਤੋ ਇੱਕ ਤੁਹਾਨੂੰ ਵੈੜ ਦਿਖਾ ਦਿੰਦੇ ਆ, ਜਿੱਦਾਂ ਨਾਰਮਲੀ ਵੇਖੋ ਤੁਸੀਂ, ਠੀਕ ਆ।
ਤੋਰੀ ਭਾਈ
ਕਲਰਿੰਗ ਜਿਹੜੀ ਆ ਦੋਸਤੋ, ਕਲਰ ਤੁਸੀਂ ਵੇਖੋ ਬਹੁਤ ਡਿਫਰੈਂਟ ਜਿਹਾ, ਠੀਕ ਆ।
ਸਿੱਧੇ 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 ਸਿੱਧੇ।
ਗ੍ਰੇ ਕਲਰ ਆ, ਵਿੱਚ ਬਲੈਕ ਡਾਊਟ ਆ, ਵਿੱਚ ਵਾਈਟ ਮਿਕਸ ਅਪ ਹੋਇਆ ਫਿਰਦਾ। ਤੇ ਸੰਦੀਪ ਗੱਭਣ ਕਿੰਨਵਾਂ ਸੂਆ ਸੂਗੀ?
ਸੰਧੂ ਸਾਹਿਬ, ਤੀਜਾ ਸੂਆ ਸੂਣਾ ਵਾ ਇਹਨੇ, ਯਾਨੀ ਕਿ ਦੂਜੇ ਸੂਏ ਦੁੱਧ ਪੰਦਰਾਂ ਸੋਲਾਂ ਕਿਲੋ ਭਰਿਆ ਜੀ। ਅਜੇ ਦਸ ਦਿਨ ਪੈਂਡਿੰਗ ਹੈ, ਦਸ ਦਿਨ ਇਹਨੇ ਬਿਲਕੁਲ ਲੈ ਜਾਣੇ ਜੀ ਅਜੇ।
ਲਓ ਜੀ, ਦਸ ਦਿਨ ਹਜੇ ਖੁੱਲੇ ਡੁੱਲੇ ਭਰਾਵੋ ਲੈ ਜੂਗੀ।
ਆਰਾਮ ਨਾਲ ਸ਼ਹਿਦ ਆਉਂਦਾ ਹੀ ਜਮਾ ਥਣਾ ਤੋਂ
ਤੇ ਤੀਜਾ ਸੂਆ, ਠੀਕ ਆ ਜੀ, ਥਰਡ ਟਾਈਮਰ, ਤੇ ਸੂਣ ਦੇ ਵਿੱਚ ਘੱਟੋ ਘੱਟ ਵੀ ਅੱਠ ਦਸ ਦਿਨ ਹਜੇ ਖੁੱਲੇ ਡੁੱਲੇ ਲੈ ਜਾਂਦੀ ਆ।
ਆਰਾਮ ਨਾਲ। ਸੰਧੂ ਸਾਹਿਬ, ਕੋਈ ਕੂੜਾ ਨਹੀਂ ਲਵਾਇਆ, ਬਹੁਤ ਜ਼ਿਆਦਾ ਬੰਦੀ ਹੈ ਜੀ ਇਹ।
ਤੇ ਦੂਜੇ ਸੂਬੇ 'ਚ ਵੀਰ ਕਹਿੰਦਾ ਵੀ ਪੰਦਰਾਂ ਪਲੱਸ ਪੰਦਰਾਂ ਲੀਟਰ ਦੀ ਮਿਲਕ ਕਪੈਸਿਟੀ ਜਿਹੜੀ ਆ ਇਸ ਵੈੜ ਦੀ ਰਹੀ ਆ, ਠੀਕ ਹੈ ਜੀ। ਤੇ ਤੀਜਾ ਸੂਆ ਮੇਰਾ ਵੀਰ, ਬਾਕੀ ਥਣ ਭਾਂਡਾ ਤੁਹਾਨੂੰ ਤਸੱਲੀ ਨਾਲ ਦਿਖਾਵਾਂਗੇ। ਇੱਕ ਵਾਰੀ ਆ ਫੇਸ ਕੁਆਲਿਟੀ ਦੇਖੋ ਜੀ, ਠੀਕ ਹੈ ਜੀ। ਤੇ ਕ੍ਰੋਸ ਪਾਉਣ ਦੇ ਵਿੱਚ ਆਹ ਲਓ, ਆਹ ਤੋਰ ਲਓ ਜੀ।
ਠੀਕ ਆ। ਤਾਂ ਸੰਦੀਪ ਭਾਈ, ਕੀ ਲੈਣ ਦੇਣ ਮੁੱਲ ਕੀ ਰਹੂਗਾ?
ਸੰਧੂ ਸਾਹਿਬ, ਜੇ ਤਾਂ ਸੂਈ ਵੱਛੀ ਵੇਚੀਏ ਫਿਰ ਆਪਾਂ ਵੇਚਣੀ ਬਤਾਲੀ ਹਜ਼ਾਰ ਦੀ।
ਹਾਂ
ਹੁਣ ਇਸ ਟਾਈਮ ਵੱਛੀ ਦਾ ਮੁੱਲ ਹੈ ਚਾਲੀ ਹਜ਼ਾਰ ਰੁਪਇਆ, ਚਾਰ ਹਜ਼ਾਰ ਵਿੱਚੋਂ ਛੋਟ ਕਰਾਂਗੇ, ਛੱਤੀ ਹਜ਼ਾਰ ਦੀ ਵੱਛੀ ਦੇ ਦਾਂਗੇ। ਉਹ ਚੋਂ ਵੀ ਪੰਜ ਸੌ ਰੁਪਇਆ ਭੈਣ ਭਰਾ ਇਹਦਾ ਮਾਨਤਾਨ ਕਰ ਦਾਂਗੇ, ਤੇਲ ਜੋਗੇ ਛੱਡ ਦਾਂਗੇ ਉਹਨੂੰ, ਸਾਢੇ ਪੈਂਤੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਠੀਕ ਆ ਜੀ,
ਹਾਂ ਨਾ ਜੀ।
ਠੀਕ ਆ ਜੀ।
ਹਾਂਜੀ
ਸਾਢੇ ਪੈਂਤੀ ਹਜ਼ਾਰ ਦੇ ਵਿੱਚੋਂ ਦੋਸਤੋ ਸਾਢੇ ਪੈਂਤੀ ਹਜ਼ਾਰ ਲੈ ਦੇ ਆ, ਠੀਕ ਆ ਜੀ। ਉਹਦੇ ਚੋਂ ਵੀਰਾਂ ਦਾ ਛੋਟ ਛੱਪਾ।
ਹਾਂਜੀ। ਬਾਕੀ ਢਿੱਲ ਢੱਲ ਬੜੀ ਸੰਧੂ ਸਾਹਿਬ, ਆ ਵੇਖੋ ਠੰਡੀ ਧੀਰੀ ਵੇਖੋ,
ਹਾਂ ਠੀਕ ਹੈ ਜੀ। ਵੀ ਇਹ ਦੋਸਤੋ ਵਿਖਾਉਣ ਦਾ ਮਤਲਬ ਇਹ ਆ ਵੀ ਕੋਈ ਪਸ਼ੂ ਨੂੰ ਨਿਆਣਾ ਰੱਸੀ ਪਾਉਣ ਦੇ ਲਾਇਕ ਹੁੰਦਾ, ਕਈ ਵਾਰ ਨਹੀਂ ਵੀ ਪਾਇਆ ਜਾਂਦਾ, ਤੇ ਇਸ ਇਹੋ ਜਿਹੇ ਪਸ਼ੂ ਤੋਂ ਵੈਸੇ ਵੀ ਆਪਾਂ ਕੋਈ ਰੱਸੀ ਨਿਆਣਾ ਬਿਨ ਪਾਏ ਵੀ ਆਪਾਂ ਚੁਵਾਈ ਕਰ ਸਕਦੇ ਆ, ਠੀਕ ਆ ਜੀ, ਕਿਉਂਕਿ ਲੱਤਾਂ ਛੜਾ ਛੁੜਾ ਨਹੀਂ ਮਾਰਦਾ ਗਾ, ਇਸ ਕਰਕੇ ਵਹਿੜ ਚੰਗੀ ਆ, ਰੇਟ ਪੜਤਾ ਬੜਾ ਜਾਇਜ਼ ਆ, ਬਲੈਡਰ ਬੰਨ੍ਹਣੇ ਨੇ ਕਰਮਾਂ ਵਾਲੀ ਨੇ ਵੇਖੋ।
ਬਿਲਕੁਲ ਠੰਡੀ ਧੀਰੀ ਹੈ। ਹਾਂਜੀ ਸੰਧੂ ਸਾਹਿਬ ਜੀ, ਬਹੁਤ ਜ਼ਿਆਦਾ ਬਣੂਗੀ ਸੰਧੂ ਸਾਹਿਬ ਥੱਲੇ।
ਠੀਕ ਆ ਸੰਦੀਪ ਭਾਈ, ਇੱਕ ਆਪਣੇ ਕੋਲ ਲਾਸਟ ਦੇ ਵਿੱਚ ਮੱਝ ਆ।
ਮੱਝ ਆ ਗਈ ਸੰਧੂ ਸਾਹਿਬ, ਨੌ ਕਿਲੋ ਦੁੱਧ ਤਿਆਰ ਹੈ ਜਿਹਦੇ ਥੱਲੇ ਤੁਸੀਂ ਅੱਠ ਕਰਕੇ ਲਓ ਜਿੰਨੇ ਵੀ ਲੈਣੀ ਆ। ਬਾਕੀ ਚੋਣ ਦੀ ਚਵਾਈ ਦੀ ਫੁੱਲ ਪੂਰੀ ਆਪਣੀ ਗਰੰਟੀ ਹੈ ਜੀ, ਕੋਈ ਵੀ ਇੱਕ ਰੁਪਈਏ ਦਾ ਵੈਬ ਨਹੀਂ ਇਹਦੇ ਵਿੱਚ।
ਹਾਂ ਹੂੰ ਇਹ ਸੂਆ ਕਿੰਨਾ ਮੰਨੀਏ ਜੀ?
ਸੂਆ ਤੀਜਾ ਮੰਨ ਲਓ, ਚੌਥਾ ਮੰਨ ਲਓ, ਦੂਜਾ ਮੰਨ ਲਓ, ਘਰ ਵਾਲੇ ਨੇ ਤੀਜਾ ਕਿਹਾ, ਆਪਾਂ ਨੇ ਤੀਜੇ ਕਹਿ ਤਾ ਜੀ ਤੁਹਾਨੂੰ ਸੰਧੂ ਸਾਹਿਬ।
ਲਓ ਜੀ, ਤੀਜਾ ਸੂਆ ਦੋਸਤੋ, ਬਾਕੀ ਤੁਹਾਡੇ ਤੇ ਆ, ਕੋਈ ਚੌਥਾ ਮੰਨ ਲੇ, ਸੌਦਾ ਕਰਨ ਲੱਗਿਆ ਕੋਈ ਤੀਜਾ ਮੰਨ ਲੇ, ਠੀਕ ਆ ਜੀ।
ਤੋਰੀ ਭਾਊ ਇਹਨੂੰ
ਤੀਜਾ ਚੌਥਾ ਸਿੰਗ ਖੁੱਲਾ ਬੇਸ਼ੱਕ। ਬਾਕੀ ਸੂਈ ਨੂੰ ਕਿੰਨੇ ਦਿਨ ਦੱਸਿਆ ਜੀ?
ਸੂਈ ਨੂੰ ਪੰਜ ਛੇ ਦਿਨ ਇਹ ਹਫਤਾ ਹੋ ਗਿਆ ਹੋਊਗਾ ਇੱਥੇ ਗਿਆ
ਹਫਤਾ ਪੂਰਾ ਮੰਨ ਕੇ ਸੌਦਾ ਕਰ ਲਿਓ। ਮਗਰ ਬੱਚਾ ਕੱਟਾ ਜੀ।
ਕਟਾ ਮਗਰਿਆ ਸੰਧੂ ਸਾਹਿਬ ਜੀ। ਬਾਕੀ ਭਾਅ ਬਿਲਕੁਲ ਜਾਇਜ਼ ਕਰਾਂਗੇ ਜੀ ਅੱਜ।
ਰੇਟ ਭਾਅ ਪੜਤਾ ਬਿਲਕੁਲ ਵਾਜਬ ਆ, ਜਾਇਜ਼ ਰੇਟ।
ਅਜੇ ਚਵਾਈ ਹੋਈ ਕਰਕੇ ਲੇਵਾ ਘੱਟ ਵਿਖਾਉਂਦੀ, ਸ਼ਾਮਾਂ ਨੂੰ ਪੂਰੀ ਮੈਂ ਫਸ ਜਾਂਦੀ ਹੈ ਜੀ।
ਠੀਕ ਹੈ ਜੀ। ਲਓ ਵੀ ਭਰਾਵੋ, ਥਣ ਚੱਡਾ ਤੁਸੀਂ ਵੇਖ ਲਓ, ਮਾਰਨਿੰਗ ਟਾਈਮ ਚਵਾਈ ਆ, ਪਸ਼ੂ ਜਿਹੜੇ ਚਵਾਈ ਵਾਲੇ ਆ ਉਹ ਬਿਲਕੁਲ ਉਹਨਾਂ ਦੀ ਚਵਾਈ ਵੀਰਾਂ ਦਾ ਵੀ ਹੋਈ ਆ ਮਾਰਨਿੰਗ ਪੰਜ ਛੇ ਪੰਜ ਛੇ ਵਜੇ, ਠੀਕ ਆ। ਸੋ ਆਹ ਦੇਖੋ, ਹਾਂ ਤੋਰ ਲਓ ਜੀ।
ਉਹ ਫੇਰ ਕੀ
ਲਓ ਜੀ, ਠੀਕ ਆ। ਸੰਦੀਪ ਕਹਿੰਦਾ ਦੁੱਧ ਅੱਠ ਨੌ ਕਿਲੋ ਹੈਗਾ।
ਪੱਕਾ ਤਿਆਰ ਸੰਧੂ ਸਾਹਿਬ,
ਅੱਛਾ ਜੀ, ਲਓ।
ਕੋਈ ਜਾਨੀ ਕਿ ਪੱਠੇ ਪੁੱਠਿਆਂ ਦਾ ਪਤਾ ਵੀ ਢਿੱਲਾ ਹੀ ਆ, ਤੂੜੀ ਤੇ ਹੀ ਆ ਜੀ।
ਹਾਂ
ਥੋੜਾ ਡਾਂਗ ਨਾ ਪਾਈ ਦਾ
ਲਓ ਵੀ ਭਰਾਵੋ, ਅੱਠ ਨੌ ਅੱਠ ਨੌ ਕਿਲੋ ਬਿਲਕੁਲ ਜਿਹੜਾ ਦੁੱਧ ਹਾਜ਼ਰ। ਚਵਾਈ ਕੋਈ ਆਪਦਾ ਵੀਰ ਦੋ ਡੰਗ ਚੋਲੇ, ਚਾਰ ਟਾਈਮ ਚੋਲੇ, ਠੀਕ ਆ, ਤਸੱਲੀ ਕਰ ਲਈ।
ਬੰਦ ਲਓ,
ਰੇਟ ਪਰ ਤਾਂ ਪੁੱਛ ਲੈਂਦੇ ਆ ਕੀ ਮੁੱਲ ਆ, ਤੇ ਬੱਚਾ ਵੀ ਇਹਦਾ ਪ੍ਰੋਪਰ ਤੁਹਾਨੂੰ ਦਿਖਾ ਦਾਂਗੇ ਬੱਚਾ, ਕਿਉਂਕਿ ਮੀਂਹ ਕਣੀ ਪੈ ਰਿਹਾ, ਬੱਚੇ ਪਿੱਛੇ ਬੰਨੇ ਸੀ ਨਾ।
ਤਾਜ਼ਾ ਬਿਲਕੁਲ ਤਾਜ਼ਾ ਸੰਧੂ ਸਾਹਿਬ। ਹਾਂ ਜਾਂ ਭਾਊ ਬੱਚਾ ਨਹੀਂ ਦਾ
ਤੇ ਸੰਦੀਪ ਕੀ ਲੈ ਦੇ ਇਹਦਾ ਵੀਰੇ?
ਸੰਧੂ ਸਾਹਿਬ, ਮੁੱਲ ਕਰਾਉਣ ਨੂੰ ਭਾਵੇਂ ਸੱਠ ਕਰਾ ਲਓ, ਪੈਂਹਠ ਕਰਾ ਲਓ, ਹਾਂ ਨਾ ਜਿਹੜੀ ਆਪਾਂ ਵੀ ਪਚਵੰਜਾ ਹਜ਼ਾਰ ਰੁਪਏ ਦੇ ਵਿੱਚੋਂ ਵੀ ਪੰਜ ਸੌ ਰੁਪਇਆ ਛੋਟ ਕਰ ਦਾਂਗੇ ਜੀ।
ਪਚਵੰਜਾ ਚੋਂ।
ਪਚਵੰਜਾ ਚੋਂ ਵੀ ਪੰਜ ਸੌ ਛੋਟ ਕਰ ਦਾਂਗੇ, ਚੁਰੰਜਾ ਹਜ਼ਾਰ ਦੀ ਮੈਂ ਦੇ ਦਾਂਗੇ, ਹਜ਼ਾਰ ਹੀ ਛੱਡ ਦਾਂਗੇ ਸੰਧੂ ਸਾਹਿਬ, ਲਾਸਟ ਚੁਰੰਜਾ ਦੀ ਦੇ ਦਾਂਗੇ।
ਹੂੰ ਬਾਕੀ ਚਵਾਈ ਚਵਾਈ ਦੇ ਵਿੱਚ ਕੋਈ ਭੈਣ ਭਰਾਵਾਂ ਨੇ ਆਉਣਾ ਦੂਰੋਂ ਆਪਣਿਆਂ ਨੇ।
ਇੱਕ ਨੰਬਰ ਸੰਧੂ ਸਾਹਿਬ, ਜਿੱਥੋਂ ਮਰਜ਼ੀ ਕੋਈ ਆਵੇ ਆਪਾਂ ਤੇਲ ਖਰਚਾ ਜਾਵਾਂਗੇ। ਜੇ ਆਪਣੀ ਭੂਰ ਹੋਵੇ, ਛੱਟਾ ਹੋਵੇ, ਚਵਾਈ ਦੀ ਮੈਂ ਮਾੜੀ ਹੋਵੇ, ਦੁੱਧ ਵੀ ਅੱਠ ਕਿਲੋ ਨਾ ਮੈਂ ਥੱਲੇ ਹੋਵੇ।
ਲਓ ਜੀ ਵੀ ਦੋਸਤੋ, ਇੱਥੇ ਉਹ ਗੱਲ ਡਰਨ ਵਾਲੀ ਨਹੀਂ ਹੈਗੀ ਵੀ ਦੂਰੋਂ ਕੋਈ ਹਜ਼ਾਰ ਦਾ ਤੇਲ ਮਚਾ ਕੇ ਆ ਗਿਆ ਤੇ ਜੋ ਦੱਸਿਆ ਗਿਆ ਨਾ ਨਿਕਲੇ।
ਹੋਰ ਦੱਸੋ ਕੀ ਆਂਦੇ ਜੀ ਸੰਧੂ ਸਾਹਿਬ? ਮੈਂ ਤੇਲ ਖਰਚਾ ਦਊਂਗਾ ਜੇ ਕੋਈ ਮੇਰਾ ਪਸ਼ੂ ਗਲਤ ਨਿਕਲੂਗਾ। ਹੋਰ ਦੱਸੋ ਕੀ ਆਂਦੇ ਜੀ?
ਹਾਂ ਬਿਲਕੁਲ ਜੀ ਬਿਲਕੁਲ,
ਉਸ ਵੇਲੇ ਤੁਹਾਨੂੰ ਫੋਨ ਲਾਉਣ ਵੀ ਸੰਦੀਪ ਨੇ ਆਹ ਕੰਮ ਕੀਤਾ ਘਰੇ ਆ ਕੇ ਮੇਰੇ, ਇਹ ਥੋੜੀ ਗੱਲ ਹੈਗੀ ਹੈ ਜੀ।
ਬਸ ਸਹੀ ਹੈ ਜੀ। ਲਓ ਵੀ ਦੋਸਤੋ,
ਥਾਣਾ ਦਾ ਆਪਣੇ ਘਰ ਡੰਗਰ ਐਨ ਸੋਨੇ ਵਰਗਾ ਹੋਊਗਾ, ਗਾਂਹ ਦੀ ਅਗਲੇ ਦੀ ਜ਼ਿੰਮੇਵਾਰੀ, ਗਾਂਹ ਦੀ ਆਪਣੀ ਗਰੰਟੀ ਕੋਈ ਨਹੀਂ ਕਿਸੇ ਦੀ।
ਬਸ ਸਹੀ ਹੈ ਜੀ।
ਹਾਂਜੀ
ਤੇ ਮੁੱਲ ਹੋ ਗਿਆ ਵੀਰ ਜੀ ਇਹ ਚੁਰੰਜਾ।
ਚੁਰੰਜਾ ਹਜ਼ਾਰ ਦੀ ਦੇ ਦਾਂਗੇ ਸੰਧੂ ਸਾਹਿਬ।
ਲਓ ਵੀ ਦੋਸਤੋ, ਬੱਚਾ ਦਿਖਾ ਦਿੰਦੇ, ਉਸ ਤੋਂ ਬਾਅਦ ਬਾਈ ਸੰਦੀਪ ਦੇ ਨੰਬਰ ਲੈ ਲੈਂਦੇ ਆ ਜਿਨ੍ਹਾਂ ਦਾ ਤੁਸੀਂ ਸੰਪਰਕ ਕਰਨਾ। ਬੱਚਾ ਇਹਦੇ ਮਗਰ ਕੱਟਾ, ਹਫਤੇ ਦੀ ਸੂਈ ਆ, ਕੱਟਾ ਤੁਹਾਨੂੰ ਦਿਖਾ ਦਿੰਦੇ ਆ। ਆ ਜਾਓ ਜੀ, ਆਹ ਦਿਖਾਓ ਜੀ, ਪੂਰਾ ਬਿਲਕੁਲ ਛਾਲਾਂ ਮਾਰਦਾ ਮਗਰ ਕੱਟਾ ਜੇ, ਐਕਟਿਵ ਆ ਵੇਖੋ ਜੀ, ਠੀਕ ਆ। ਤੇ ਆਹ ਵੇਖ ਸਕਦੇ ਹੋ, ਠੀਕ ਆ ਵੀਰਾ ਵੀਰ, ਆਹ ਬੱਚਾ ਜੇ ਤੇ ਜਰੂਰ ਤੁਸੀਂ ਸੌਦਾ ਕਰ ਲਿਓ। ਮੱਝ ਚੰਗੀ ਆ, ਚੁਰੰਜਾ ਹਜ਼ਾਰ ਦੇ ਵਿੱਚ ਮਿਲ ਜੂਗੀ। ਸੰਦੀਪ ਨੇ ਬੋਲ ਗਿਆ ਨੰਬਰ।
ਸੰਧੂ ਸਾਹਿਬ ਚੁਰਾਸੀ ਤਿੰਨ ਸੱਤਰ ਅਠੱਤੀ ਨੌ ਉਨਤਾਲੀ ਜੀ, ਚੁਰਾਸੀ ਤਿੰਨ ਸੱਤਰ ਅਠੱਤੀ ਨੌ ਉਨਤਾਲੀ ਜੀ।
ਹਾਂਜੀ ਠੀਕ ਹੈ ਭਰਾ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਬਾਈ ਸੰਦੀਪ ਸਿੰਘ ਭੁੱਲਰ ਡੇਅਰੀ ਫਾਰਮ ਤੋਂ, ਪਿੰਡ ਸੁਰ ਸਿੰਘ। ਸੁਰ ਸਿੰਘ ਤੋਂ ਜਦੋਂ ਦੋਸਤੋ ਭੁੱਚਰ ਪਿੰਡ ਵਾਲੀ ਆਪਾਂ ਸੜਕ ਆਉਣੇ ਤਾਂ ਰਸਤੇ ਦੇ ਵਿੱਚ ਵੀਰ ਹੋਰਾਂ ਦੀਆਂ ਬਾਈਕਾਂ ਨੇ, ਤੁਸੀਂ ਆਣ ਕੇ ਸੁਰ ਸਿੰਘ ਜਿਹੜੀ ਕਾਲ ਕਰ ਸਕਦੇ ਜੇ, ਭਿੱਖੀ ਪਿੰਡ ਆਣ ਕੇ ਕਾਲ ਕਰ ਸਕਦੇ ਜੇ, ਲੋਕੇਸ਼ਨ ਲਾ ਕੇ ਆ ਸਕਦੇ ਜੇ ਪਿੰਡ ਸੁਰ ਸਿੰਘ ਦੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।